ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਜਿੰਨੇ ਬੰਦੇ ਆਪਣੇ ਨਾਲ ਲਾਈਵ ਦੇ ਵਿੱਚ ਜੁੜੇ ਹੋਏ ਆ। ਸਮਾਂ ਕਸੂਤਾ ਜਿਹਾ, ਇਹ ਨਹੀਂ ਪਤਾ ਵੀ ਹੋਰ ਬੰਦੇ ਐਡ ਹੋਣ ਕਿ ਨਾ ਹੋਣ। ਤੇ ਤੁਸੀਂ ਸਾਰਿਆਂ ਨੇ ਆਪਣੀ ਵੀਡੀਓ ਦੇਖੀ ਹੋਊਗੀ, ਆਪਾਂ ਜਿਹੜੀ ਫੁਹਾਰਿਆਂ ਵਾਲੀ ਬਣਾ ਕੇ ਪਾਈ ਸੀਗੀ YouTube ਦੇ ਉੱਤੇ। ਤੇ ਅੱਜ ਤੁਹਾਨੂੰ ਦੁਪਹਿਰ ਦੇ ਸਮੇਂ ਦਾ ਮਾਹੌਲ ਦਿਖਾਉਂਦੇ ਆ ਲਾਈਵ ਦੇ ਵਿੱਚ। ਦੁਪਹਿਰ ਦੇ ਸਮੇਂ ਲਾਈਵ ਹੋਣ ਦਾ ਮਕਸਦ ਇਹ ਸੀਗਾ ਕਿ ਸਾਰੇ ਭਰਾਵਾਂ ਨੂੰ ਪਤਾ ਲੱਗ ਜੇ, ਕਿਉਂਕਿ ਜਿਹੜਾ ਇੱਕ ਦੋ ਵਜੇ ਦਾ ਟਾਈਮ ਹੁੰਦਾ, ਇਹ ਪੂਰਾ ਪੀਕ ਤੇ ਹੁੰਦਾ ਗਰਮੀ ਵਾਲਾ। ਇਸ ਟਾਈਮ ਸਭ ਤੋਂ ਵੱਧ ਸਟ੍ਰੈਸ ਲੈਂਦਾ ਪਸ਼ੂ, ਫੜਕ ਫੜਕ ਵੱਜਣ ਲੱਗ ਜਾਂਦਾ ਦੁਪਹਿਰੇ। ਇੱਧਰ ਫੁਹਾਰੇ ਚੱਲਦੇ ਆ, ਤੁਹਾਨੂੰ ਮਹਿਸੂਸ ਹੁੰਦਾ ਹੋਊਗਾ। ਭੋਰਾ ਵੀ ਮੱਝਾਂ ਦੇ ਉੱਪਰ ਸਟ੍ਰੈਸ ਨਹੀਂ ਹੈਗਾ ਗਾ, ਨਾ ਗਾਵਾਂ ਦੇ ਉੱਪਰ। ਵਧੀਆ ਜਗਾਲੀ ਪੱਟੀ ਹੋਈ ਆ ਖੁਸ਼ ਹੋ ਕੇ। ਜਿਵੇਂ ਠੰਡੇ ਮੌਸਮ ਦੇ ਵਿੱਚ ਆਪਣਾ ਪਸ਼ੂ ਜਗਾਲੀ ਪੱਟਦਾ, ਉਸ ਤਰ੍ਹਾਂ ਜਗਾਲੀ ਪੱਟੀ ਹੋਈ ਆ ਪਸ਼ੂਆਂ ਦੀ। ਟੈਂਪਰੇਚਰ ਵੀਰੇ ਜਦੋਂ ਇੱਧਰੋਂ ਆਪਾਂ ਆਉਂਦੇ ਆ ਹਨਾ, ਵਿਹੜੇ ਦੇ ਵਿੱਚੋਂ ਇੱਧਰ ਐਂਟਰ ਕਰ ਜਾਂਦੇ ਆ ਸ਼ੈੱਡ 'ਚ ਆ ਕੇ, ਉਦੋਂ ਹੀ ਪਤਾ ਲੱਗ ਜਾਂਦਾ, ਠੰਡੀ ਠੰਡੀ ਹਵਾ ਆਉਣ ਲੱਗ ਜਾਂਦੀ ਆ। ਇੱਕ ਇੱਥੇ ਮੰਜਾ ਵੀ ਪਿਆ ਵਾ, ਦਿਨੇ ਬਹਿ ਜਾਈਦਾ ਇੱਥੇ, ਆਪ ਨੂੰ ਵੀ ਸਵਾਦ ਜਿਹਾ ਆਉਂਦਾ ਜਦੋਂ ਆ ਕੇ ਇੱਥੇ ਬੈਠੀਦਾ ਨਾ। ਤੇ ਜੇ ਮੱਝਾਂ ਦੀਆਂ ਤੁਸੀਂ ਉੱਤਰ ਗੌਰ ਕਰੋਗੇ, ਕੋਈ ਕਿਸੇ ਦਾ ਸਾਹ ਨਹੀਂ ਤੇਜ਼ ਗਾ, ਜਿਵੇਂ ਖਿੱਚ ਕੇ ਢਿੱਡ ਜਿਹੇ ਵੱਜੀ ਜਾਂਦੇ ਹੁੰਦੇ ਆ। ਆਰਾਮ ਨਾਲ ਖੜੀਆਂ, ਸੋਹਣੀ ਜੰਗਾਲੀ ਪੱਟੀ ਹੋਈ ਆ। ਟਾਈਮ ਇੱਕ ਵੱਜ ਕੇ ਤੇ ਪੰਜਾਹ ਮਿੰਟ ਹੋਏ ਵੇ ਆ ਵੀਰੇ। ਪਰਲੇ ਪਾਸੇ ਵੀ ਪਸ਼ੂ ਆਉਂਦੇ, ਦਿਖਾ ਕੇ ਲਿਆਉਣਾ ਤੁਹਾਨੂੰ। ਇੱਕ ਮੱਝ ਆਹ ਵਾਲੀ, ਇਹਨੂੰ ਪਤਾ ਨਹੀਂ, ਮੈਂ ਬਾਰਾਂ ਕੁ ਵਜੇ ਘਰੇ ਆਇਆ ਸੀਗਾ, ਇਹ ਉਦੋਂ ਵੀ ਨਹੀਂ ਜਗਾਲੀ ਕਰਦੀ ਸੀਗੀ ਤੇ ਹਜੇ ਵੀ ਨਹੀਂ ਇਹਨੇ ਜਗਾਲੀ ਪੱਟੀ ਗੀ। ਇਹਨੂੰ ਦੇਖਣਾ ਪਊਗਾ ਘੰਟਾ ਕੁ, ਦੇਖਦੇ ਹਾਂ ਜੇ ਤਾਂ ਜਗਾਲੀ ਪੱਟ ਲਈ ਠੀਕ ਆ, ਨਹੀਂ ਤਾਂ ਇਹਨੂੰ ਟੈਂਪਰੇਚਰ ਚੈੱਕ ਕਰਦੇ ਹਾਂ ਥਰਮਾਮੀਟਰ ਲਾ ਕੇ। ਬਾਕੀ ਇੱਧਰ ਖੁਰਲੀਆਂ 'ਚ ਪਾਣੀ ਵੀਰੇ ਆਪਣਾ ਤਕਰੀਬਨ ਸੁਬਾਹ ਪੱਠਿਆਂ ਤੋਂ ਬਾਅਦ ਇੱਕ ਵਾਰੀ ਇੱਧਰ ਖੇਲ 'ਤੇ ਲਿਆ ਕੇ ਨਵ੍ਹਾਈ ਦੇ ਆ ਪਸ਼ੂ, ਖੇਲ 'ਤੇ ਪਾਣੀ ਪੀ ਜਾਂਦੀਆਂ। ਖੇਲ ਤੋਂ ਬਾਅਦ ਇੱਧਰ ਖੁਰਲੀਆਂ ਦੇ ਵਿੱਚ ਪਾਣੀ ਛੱਡ ਦਈਦਾ, ਦੋ ਤਿੰਨ ਵਾਰੀ ਬਦਲ ਦਈਦਾ, ਜਿੱਦਾਂ ਤੱਕ ਮੈਂ ਦੁਪਹਿਰ ਦੇ ਪੱਠੇ ਨਹੀਂ ਪੈਂਦੇ ਗੇ। ਇੱਧਰ ਦੇਖ ਲਓ, ਹੁਣ ਇਹਦਾ ਜੀਅ ਕੀਤਾ ਪਾਣੀ ਪੀਣ ਲੱਗ ਗਈ ਆ। ਇਹ ਫਰਕ ਪੈਂਦਾ ਵੀਰੇ ਗਰਮੀ ਦੇ ਵਿੱਚ, ਜਦੋਂ ਆਪਣਾ ਪਾਣੀ ਇਹਨਾਂ ਦੇ ਅੱਗੇ ਪਿਆ ਰਹਿੰਦਾ, ਜਦੋਂ ਜੀਅ ਕਰਦਾ ਉਦੋਂ ਪਾਣੀ ਪੀ ਲੈਂਦੀਆਂ ਉੱਠ ਕੇ। ਇਸ ਚੀਜ਼ ਦੇ ਨਾਲ ਪਸ਼ੂ ਸਟ੍ਰੈਸ ਬਹੁਤ ਘੱਟ ਲੈਂਦਾ, ਦੁੱਧ ਨੂੰ ਬਹੁਤ ਫਰਕ ਪੈਂਦਾ, ਖਾਸ ਕਰਕੇ ਗਰਮੀ ਦੇ ਵਿੱਚ। ਜਿਹੜੀ ਦਾ ਵੀ ਜਦੋਂ ਜੀਅ ਕਰਦਾ ਉੱਠ ਕੇ ਪਾਣੀ ਪੀ ਲੈਂਦੀਆਂ। ਅੱਜ ਇੱਕ ਬਾਹਰਲੀ ਹਵਾ ਕਾਫੀ ਤੇਜ਼ ਚੱਲਦੀ ਆ। ਜਿਹੜੇ ਇੱਧਰਲੇ ਪਾਸੇ ਪਸ਼ੂ ਖੜ੍ਹਦੇ, ਇਹ ਥੋੜ੍ਹੇ ਜਿਹੇ ਵੱਧ ਸੌਖੇ ਆ, ਹੁਣੇ ਉੱਠੇ ਆ ਸਾਰੇ ਪਸ਼ੂ, ਕਿਉਂਕਿ ਇੱਧਰ ਬਾਰੀਆਂ ਦੇ ਵਿੱਚ ਦੀ ਹਵਾ ਬਹੁਤ ਆਉਂਦੀ ਆ। ਆ ਵੱਛੀ ਦੇਖ ਲਓ, ਨਹੀਂ ਤਾਂ ਛੋਟੇ ਪਸ਼ੂ ਆ ਜਿਹੜੇ ਸਭ ਤੋਂ ਵੱਧ ਵੱਜਦੇ ਹੁੰਦੇ ਆ। ਤੁਹਾਨੂੰ ਇਹਨਾਂ ਤੋਂ ਹੀ ਅੰਦਾਜ਼ਾ ਹੋ ਜਾਊਗਾ ਕਿ ਫੁਹਾਰੇ ਲਾਉਣ ਦਾ ਕਿੰਨਾ ਕੁ ਫਾਇਦਾ ਹੋਇਆ। ਫੁਹਾਰੇ ਲਾਉਣ ਤੋਂ ਪਹਿਲਾਂ ਵੀਰੇ ਪਸ਼ੂ ਦੇਖੇ ਨਹੀਂ ਜਾਂਦੇ ਸੀ, ਦੋ ਤਿੰਨ ਦਿਨ ਬੜਾ ਔਖਾ ਹੋਏ, ਕੰਮ ਦੇ ਵਿੱਚ ਟਾਈਮ ਨਹੀਂ ਲੱਗਦਾ ਸੀਗਾ। ਫੜਕ ਫੜਕ ਵੱਜਦੇ ਹੁੰਦੇ ਸੀ, ਪੱਖੇ ਚੱਲਦੇ ਸੀ, ਤੱਤੀ ਹਵਾ ਸਿੱਟਦੇ ਸੀਗੇ ਅੱਗ ਵਰਗੀ। ਇੱਧਰ ਝੋਟੀ ਖੜ੍ਹੀ ਹੈ, ਇਹਦੇ 'ਤੇ ਵੀ ਕੋਈ ਸਟ੍ਰੈਸ ਨਹੀਂ ਗਾ। ਮੱਝ ਖੜ੍ਹੀ ਹੈ, ਇੱਦੋਂ ਪਿੱਛੇ ਗਾਂ ਖੜ੍ਹੀ ਹੈ। ਖਾਸ ਕਰਕੇ ਗਾਵਾਂ ਤੋਂ ਮੇਨ ਅੰਦਾਜ਼ਾ ਆ ਜਾਂਦਾ ਆਪਾਂ ਨੂੰ, ਗਾਵਾਂ ਦਾ ਸਭ ਤੋਂ ਵੱਧ ਬੁਰਾ ਹਾਲ ਹੁੰਦਾ ਇਸ ਇਹਨਾਂ ਦਿਨਾਂ ਦੇ ਵਿੱਚ। ਅਤੇ ਗਾਂ ਦਾ ਜਿਹੜਾ ਸਾਹ ਲੈਣ ਦੀ ਗਤੀ ਆ ਉਹ ਦੇਖ ਲਓ ਤੁਸੀਂ, ਬਿਲਕੁਲ ਨੋਰਮਲ ਆ। ਨਹੀਂ ਤਾਂ ਗਾਵਾਂ ਦਾ ਸਾਹ ਦੇ ਨਾਲ ਸਾਹ ਨਹੀਂ ਰਲਦਾ ਹੁੰਦਾ ਇਹਨਾਂ ਦਿਨਾਂ ਦੇ ਵਿੱਚ। ਖੁਸ਼ ਹੋ ਕੇ ਸਾਰੇ ਪਸ਼ੂ ਜੁਗਾਲੀ ਕਰਦੇ ਆ ਅਤੇ ਫੁਹਾਰਿਆਂ ਦਾ ਪ੍ਰੈਸ਼ਰ ਬਹੁਤ ਵਧੀਆ, ਥੱਲੇ ਚਿੱਕੜ ਬਿਲਕੁਲ ਨਾ ਮਾਤਰ ਹੀ ਹੁੰਦਾ। ਬਾਰਾਂ ਵਜੇ ਫੁਹਾਰੇ ਚਲਾਏ ਸੀਗੇ ਅਤੇ ਦੋ ਵੱਜ ਗਏ ਆ। ਥੱਲੇ ਦੇਖ ਲਓ ਕਿੰਨਾ ਕੁ ਪਾਣੀ ਆ, ਸਿੱਲ ਜਿਹੀ ਹੁੰਦੀ ਆ ਬਸ ਮਾੜੀ ਜਿਹੀ, ਕਿਉਂਕਿ ਭਾਫ ਬਹੁਤ ਜ਼ਿਆਦਾ ਬਣਦੀ ਆ, ਵੀਡੀਓ ਦੇ ਵਿੱਚ ਹੋ ਸਕਦਾ ਨਾ ਪਤਾ ਲੱਗੇ। ਆਹ ਹੱਥ ਕਰਦੇ ਆ ਮਹਿਸੂਸ ਜ਼ਰੂਰ ਹੁੰਦਾ ਵਾ ਵੀ ਉੱਤੇ ਕੁਛ ਨਾ ਕੁਛ ਡਿੱਗੀ ਜਾਂਦਾ ਵਾ। ਇਹ ਇੰਨੀ ਕੁ ਵਧੀਆ ਭੂਰ ਬਣਾਉਂਦੇ ਆ ਕਿ ਹਵਾ ਦੇ ਵਿੱਚ ਰਲਦਾ ਪਾਣੀ।
ਕਈ ਵਾਰੀ ਕੀ ਹੁੰਦਾ ਵੀ ਆਪਾਂ ਇੱਕ ਮੋਟਰ ਇੱਕ ਮੋਟਰ ਦੇ ਉੱਤੇ ਕਈ ਘਰਾਂ ਦੇ ਦੇਖਿਆ ਵਾ ਪੱਚੀ ਪੱਚੀ ਤੀਹ ਤੀਹ ਫੁਹਾਰੇ ਲਾਏ ਪਏ ਆ, ਜਾਂ ਜਿਹੜੇ ਇੱਕ ਚਾਰਾਂ ਇਹ ਸਿੰਗਲ ਨਿਓਜ਼ਲ ਵਾਲੇ ਫੁਹਾਰੇ ਆ, ਇੱਕ ਆਉਂਦਾ ਚਾਰਾਂ ਨਿਓਜ਼ਲ ਵਾਲੇ ਫੁਹਾਰੇ ਆ। ਕਈ ਵਾਰੀ ਚਾਰਾਂ ਨਿਓਜ਼ਲ ਵਾਲੇ ਫੁਹਾਰੇ ਆ ਜਿਹੜੇ ਆਪਾਂ ਮੰਨ ਲਓ ਉਹ ਪੰਜ ਸੱਤ ਲਾ ਦਿੰਦੇ ਆ, ਜੇ ਪੰਜ ਲੱਗ ਗਏ ਤਾਂ ਪੰਜ ਚੌਕਾ ਵੀਹ ਹੋ ਗਏ ਵੀਰੇ। ਉਹ ਜਦੋਂ ਵੀਹ ਫੁਹਾਰੇ ਇਸ ਮੋਟਰ 'ਤੇ ਲਾਉਂਦੇ ਆ ਤਾਂ ਜਿਵੇਂ ਹੁਣ ਤੁਹਾਨੂੰ ਹੋ ਸਕਦਾ ਪਤਾ ਨਹੀਂ ਕੈਮਰੇ 'ਤੇ ਪਤਾ ਲੱਗਦਾ ਹੋਊ ਕਿ ਨਾ ਲੱਗਦਾ ਹੋਊ, ਜਿਹੜੀ ਆਹ ਹਵਾ ਦੇ ਵਿੱਚ ਭਾਫ ਬਣੀ ਜਾਂਦੀ ਹੈ, ਮਹਿਸੂਸ ਹੁੰਦੀ ਆ ਜਾਂ ਨਹੀਂ ਹੁੰਦੀ। ਇਹ ਵਾਲੀ ਭਾਫ ਨਹੀਂ ਬਣਦੀ ਵੀਰੇ, ਫਿਰ ਡਾਇਰੈਕਟ ਸਪਰੇਅ ਹੁੰਦੀ ਆ, ਸਿੱਧਾ ਪਾਣੀ ਡਿੱਗਦਾ ਪਸ਼ੂਆਂ ਦੇ ਉੱਪਰ, ਪਾਣੀ ਵੀ ਵੱਧ ਲੱਗਦਾ ਅਤੇ ਉਹ ਹਵਾ ਦੇ ਵਿੱਚ ਵੀ ਨਹੀਂ ਰਲਦਾ, ਵੇਸਟੇਜ ਬਹੁਤ ਜ਼ਿਆਦਾ ਹੁੰਦੀ ਆ ਉਹਦੇ ਨਾਲ, ਨਾ ਉਹਦੇ ਨਾਲ ਹਵਾ ਹੀ ਠੰਡੀ ਹੁੰਦੀ ਹੈ ਇੰਨੀ। ਜਿਹੜਾ ਇਹ ਸਪਰੇਅ ਕਰਦਾ ਇਹ ਹਵਾ ਦੇ ਵਿੱਚ ਰਲੀ ਜਾਂਦਾ, ਪਾਣੀ ਦਾ ਪਤਾ ਨਹੀਂ ਲੱਗਦਾ, ਹਵਾ ਠੰਡੀ ਹੁੰਦੀ ਇਹਦੇ ਨਾਲ, ਪਾਣੀ ਥੱਲੇ ਬਹੁਤ ਘੱਟ ਡੁੱਲਦਾ ਵਾ। ਇੱਕ ਜਦੋਂ ਵੀ ਆਪਾਂ ਫੁਹਾਰੇ ਲਾਉਂਦੇ ਹਾਂ, ਇੱਕ ਨਾ ਵੀਰੇ ਲੋਹੇ ਦੇ ਆਉਂਦੇ ਆ ਫੁਹਾਰੇ, ਉਹ ਹੁੰਦਾ ਸਸਤਾ ਥੋੜ੍ਹਾ ਜਿਹਾ। ਲੋਹੇ ਵਾਲਾ ਫੁਹਾਰਾ ਤਕਰੀਬਨ ਮੈਨੂੰ ਲੱਗਦਾ ਵੀ ਚਾਲੀ ਪੈਂਤੀ ਚਾਲੀ ਰੁਪਈਏ ਦਾ ਹੁੰਦਾ ਲੋਹੇ ਵਾਲਾ ਫੁਹਾਰਾ, ਅਤੇ ਇਹ ਹੈਗੇ ਆ ਵੀਰੇ ਪਲਾਸਟਿਕ ਵਾਲੇ ਫੁਹਾਰੇ। ਜਦੋਂ ਵੀ ਤੁਸੀਂ ਫੁਹਾਰਾ ਲਾਉਣਾ, ਇਸ ਤਰ੍ਹਾਂ ਦਾ ਪਲਾਸਟਿਕ ਵਾਲਾ ਫੁਹਾਰਾ ਲੈ ਕੇ ਲਾਇਓ। ਲੋਹੇ ਵਾਲੇ ਦੇ ਵਿੱਚ ਕੀ ਹੁੰਦਾ, ਜੰਗਾਲ ਲੱਗ ਜਾਂਦਾ। ਦੁਕਾਨ ਵਾਲੇ ਤੋਂ ਜਦੋਂ ਲਓਗੇ ਉਹ ਤੁਹਾਨੂੰ ਕਹਿਣਗੇ ਪਿੱਤਲ ਦਾ ਸਾਡੇ ਕੋਲੇ, ਪਰ ਜਦੋਂ ਉਹ ਚੀਜ਼ ਲਓਗੇ ਨਾ ਵੀਰੇ, ਉਹਦੇ ਵਿੱਚ ਕਹਿ ਲਈਏ ਵੀ ਜਿਹੜਾ ਕਰਾ ਜਿਹਾ ਬਣਦਾ ਹੁੰਦਾ, ਉਹ ਕਰਾ ਜਿਹਾ ਬਣਨੋਂ ਹੀ ਨਹੀਂ ਹਟਦਾ। ਉਹ ਫੁਹਾਰੇ ਬੰਦ ਬਹੁਤ ਹੁੰਦੇ ਆ, ਰੋਜ਼ ਤੁਸੀਂ ਖੋਲ੍ਹ ਕੇ ਸੂਏ ਹੀ ਮਾਰਦੇ ਰਹੋਗੇ। ਇੱਕ ਉਹਦੇ ਵਿੱਚ ਬਰੀਕ ਜਿਹੀ ਪਿੰਨ ਪੈਂਦੀ ਹੈ, ਜਦੋਂ ਖੋਲ੍ਹਦੇ ਆ ਪਿੰਨ ਡਿੱਗ ਪੈਂਦੀ ਆ, ਫੁਹਾਰਾ ਖਰਾਬ ਹੋ ਜਾਂਦਾ। ਇਹ ਫੁਹਾਰਾ ਪੈਂਦਾ ਤਕਰੀਬਨ ਸੱਤਰ ਅੱਸੀ ਰੁਪਈਏ ਦਾ ਇੱਕ, ਅਤੇ ਇਹਦੀ ਲਾਈਫ ਵੀ ਜ਼ਿਆਦਾ ਆ ਦੂਜਿਆਂ ਨਾਲੋਂ। ਸਪਰੇਅ ਉਹ ਵੀ ਬਹੁਤ ਵਧੀਆ ਕਰਦਾ ਜਿਹੜਾ ਚਾਲੀਆਂ ਵਾਲਾ ਆਉਂਦਾ ਵਾ, ਜਿਹਨੂੰ ਲੋਹੇ ਦਾ ਕਹਿ ਦਿੰਦੇ ਆ ਕਈ ਭਰਾ, ਪਿੱਤਲ ਦਾ ਕਹਿ ਦਿੰਦੇ, ਸਪਰੇਅ ਉਹਦੀ ਵੀ ਬਹੁਤ ਸੋਹਣੀ ਆ, ਪਰ ਦਿੱਕਤ ਉਹਦੇ 'ਚ ਇਹੀ ਆ ਵੀ ਬੰਦ ਹੋਣ ਲੱਗ ਜਾਂਦਾ ਉਹ। ਇੱਕ ਜਿਹੜੀ ਮੋਟਰ ਲਾਉਣੀ ਆ ਵੀਰੇ, ਮੋਟਰ ਦੀ ਕੁਆਲਿਟੀ ਵਧੀਆ ਹੋਣੀ ਚਾਹੀਦੀ ਆ। ਚਾਰ ਸਾਢੇ ਚਾਰ ਸੌ ਤੋਂ ਮੋਟਰਾਂ ਸ਼ੁਰੂ ਹੋ ਜਾਂਦੀਆਂ, ਉਹ ਫਿਰ ਟਾਈਮ ਵੀ ਥੋੜ੍ਹਾ ਹੀ ਕੱਢਦੀਆਂ ਵਾ, ਲਗਾਤਾਰ ਚਲਾਉਂਦੇ ਆ ਗਰਮ ਹੋ ਜਾਂਦੀਆਂ ਜਾਂ ਉਹਦਾ ਪ੍ਰੈਸ਼ਰ ਛੱਡ ਜਾਂਦੀਆਂ। ਜਿਹੜੀ ਵਧੀਆ ਵਾਲੀ ਮੋਟਰ ਆਉਂਦੀ ਆ, ਇਹਨੂੰ ਭਾਵੇਂ ਦੋ ਦਿਨ ਲਗਾਤਾਰ ਚੱਲੀ ਜਾਂਦੇ, ਉਹ ਗਰਮ ਨਹੀਂ ਹੁੰਦੀ ਮੋਟਰ ਇਹ। ਬਾਕੀ ਕੋਈ ਵੀਰ ਕਮੈਂਟ ਕਰਕੇ ਦੱਸਿਓ ਵੀਰੇ, ਆਵਾਜ਼ ਸਹੀ ਆਉਂਦੀ ਹੈ ਕਿ ਨਹੀਂ ਆਉਂਦੀ। ਅੱਜ ਕਾਫੀ ਟਾਈਮ ਬਾਅਦ ਲਾਈਵ ਹੋਏ ਆ, ਮੈਨੂੰ ਲੱਗਦਾ ਤਿੰਨ ਸਾਢੇ ਤਿੰਨ ਮਹੀਨੇ ਪਹਿਲਾਂ ਲਾਈਵ ਹੋਏ ਸੀਗੇ ਅਤੇ ਅੱਜ ਤਿੰਨਾਂ ਸਾਢੇ ਤਿੰਨਾਂ ਮਹੀਨਿਆਂ ਬਾਅਦ ਦੁਬਾਰਾ ਲਾਈਵ ਹੋਏ ਆ।
ਆਹ ਵਾਲੀ ਮੱਝ ਜੀ ਅੱਜ ਕੁਛ ਸੈੱਟ ਨਹੀਂ ਲੱਗਦੀ ਗੀ। ਜਦੋਂ ਦਾ ਮੈਂ ਘਰੇ ਆਇਆ ਮੈਨੂੰ ਕਾਫੀ ਟਾਈਮ ਦਾ ਦੇਖੀ ਜਾਂਦਾ, ਜਗਾਲੀ ਨਹੀਂ ਪੱਟੀ ਇਹਨੇ। ਥਰ ਅੱਗੇ ਪਸ਼ੂ ਸਾਰੇ ਬੈਠੇ ਸੀ, ਥਰਮਾਮੀਟਰ ਮੈਂ ਤਾਂ ਨਹੀਂ ਲਾਉਂਦਾ ਸੀਗਾ। ਹੁਣ ਪਸ਼ੂ ਉੱਠ ਕੇ ਖੜ੍ਹੇ ਹੋਏ ਆ, ਥਰਮਾਮੀਟਰ ਲਾ ਕੇ ਤਾਂ ਟੈਂਪਰੇਚਰ ਵਗੈਰਾ ਦੇਖਦੇ ਆ। ਜਾਂ ਇਹ ਪਿੰਡੇ ਨੂੰ ਹੱਥ ਲਾਉਂਦੇ ਆ ਤਾਂ ਮਹਿਸੂਸ ਨਹੀਂ ਹੁੰਦਾ ਕੁਛ, ਨੋਰਮਲ ਹੀ ਲੱਗਦਾ। ਬਾਕੀ ਇਹਨਾਂ ਦਿਨਾਂ 'ਚ ਆਏਂ ਆ ਵੀਰੇ, ਨਵੀਂ ਤੂੜੀ ਪੈਂਦੀ ਹੁੰਦੀ ਆ, ਉਹਦੇ ਨਾਲ ਥੋੜ੍ਹਾ ਬਹੁਤਾ ਹਾਜ਼ਮੇ ਨੂੰ ਹੋ ਜਾਂਦਾ। ਮਿੱਠਾ ਸੋਡਾ ਮੁੱਕੇ ਨੂੰ ਦੋ ਦਿਨ ਹੋ ਗਏ, ਅੱਜ ਬਫਰ ਲੈ ਕੇ ਆਂਦਾ, ਬਫਰ ਪਾਉਣਾ ਸ਼ੁਰੂ ਕਰਾਂਗੇ। ਇਹ ਵੈਸੇ ਵੀ ਮੱਝ ਥੋੜ੍ਹਾ ਜਿਹਾ ਵੱਧ ਮੰਨ ਜਾਂਦੀ ਆ। ਕਮੈਂਟ ਕਰਕੇ ਦੱਸਿਓ ਵੀਰੇ, ਆਵਾਜ਼ ਸਹੀ ਆਈ ਜਾਂਦੀ ਹੈ ਕਿ ਨਹੀਂ ਆਉਂਦੀ ਗੀ। ਗੋਹਾ ਗਾ ਵਧੀਆ ਕਰੀ ਜਾਂਦੀ, ਗੋਹਾ ਤੇ ਇਹਨੇ ਦੋ ਵਾਰੀ ਕਰ ਲਿਆ ਮੇਰੇ ਆਏ ਤੋਂ ਤੇ, ਪਰ ਜਗਾਲੀ ਨਹੀਂ ਪੱਟੀ ਅੱਜ ਹਜੇ ਤੱਕ ਜਮਾਂ ਹੀ। ਪਾਣੀ ਵੀ ਪੀ ਲਿਆ ਸੀਗਾ ਜਦੋਂ ਪਹਿਲਾਂ ਮੈਂ ਉੱਠ ਕੇ ਆਇਆ। ਬਾਈ ਧਾਲੀਵਾਲ ਦਾ ਮੈਸੇਜ ਆ ਗਿਆ, ਓਕੇ ਆਵਾਜ਼ ਠੀਕ ਆ ਵੀਰੇ, ਧੰਨਵਾਦ ਦੱਸਣ ਦੇ ਲਈ। ਫੁਹਾਰਿਆਂ ਦਾ ਯਾਰ ਤੁਹਾਨੂੰ ਮੈਂ ਇੱਕ ਹੋਰ ਦੱਸ ਦਿੰਦਾ, ਕਈਆਂ ਨੂੰ ਐਂ ਹੁੰਦਾ ਵੀ ਖਾਈ ਮਹਿੰਗਾ ਹੀ ਨਾ ਪੈਂਦਾ ਹੋਵੇ ਜੁਗਾੜ, ਬਾਹਲਾ ਮਹਿੰਗਾ ਨਹੀਂ ਆਉਂਦਾ। ਇੱਕ ਦਿਨ ਮੈਂ ਸਪੈਸ਼ਲ ਵੀਡੀਓ ਬਣਾਈ ਸੀ, ਉਹਦੇ ਵਿੱਚ ਵੀ ਰੇਟ ਦੱਸਿਆ ਸੀਗਾ। ਮੰਨ ਕੇ ਚੱਲੋ ਵੀਰੇ ਪੱਚੀ ਕੁ ਸੌ ਦੇ ਅੰਦਰ ਬਾਹਰ, ਕਿਸੇ ਦਾ ਸੌ ਪੰਜਾਹ ਵੱਧ ਵੀ ਲੱਗ ਸਕਦੇ ਆ ਅਤੇ ਕਿਸੇ ਦੇ ਸੌ ਪੰਜਾਹ ਘੱਟ ਵੀ ਲੱਗ ਸਕਦੇ ਆ। ਪੱਚੀ ਕੁ ਸੌ ਰੁਪਈਆ ਲੱਗਦਾ ਜੇ ਆਪਾਂ ਵਧੀਆ ਸਮਾਨ ਲਾਉਂਦੇ ਹਾਂ। ਇਹਦੇ ਵਿੱਚ ਮੇਨ ਕੀ ਹੁੰਦਾ, ਸਭ ਤੋਂ ਜ਼ਰੂਰੀ ਮੋਟਰ ਹੁੰਦੀ ਆ। ਉਹ ਮੋਟਰ ਦੇਖ ਲਓ ਆਪਣੀ ਆਰਜੀ ਜਿਹੀ ਟੰਗੀ ਵੀ ਆ, ਹਜੇ ਟਾਈਮ ਹੀ ਨਹੀਂ ਲੱਗਾ ਗਾ। ਸਭ ਤੋਂ ਜ਼ਰੂਰੀ ਚੀਜ਼ ਮੋਟਰ ਆ ਵੀਰੇ ਇਹਦੇ 'ਚ। ਮੋਟਰ ਜਿਹੜੀ ਤਕਰੀਬਨ ਚਾਰ ਕੁ ਸੌ ਦੇ ਅੰਦਰ ਬਾਹਰ ਤੋਂ ਸਟਾਰਟਿੰਗ ਹੋ ਜਾਂਦੀ ਆ, ਚਾਰ ਸੌ ਤੋਂ ਲੈ ਕੇ ਬਾਰਾਂ ਤੇਰਾਂ ਸੌ ਤੱਕ ਹੁੰਦੀਆਂ ਇਹ ਮੋਟਰ। ਅਤੇ ਜਿਹੜੀ ਮੋਟਰ ਆ, ਇੱਕ ਤਾਂ ਇਹ ਵਧੀਆ ਚਾਹੀਦੀ ਆ, ਅਤੇ ਦੋ ਨੰਬਰ 'ਤੇ ਜਿਹੜਾ ਆਪਾਂ ਫੁਹਾਰਾ ਲਾਉਂਦੇ ਆ, ਫੁਹਾਰੇ ਵੀ ਵੀਰੇ ਪੱਚੀ ਤੀਹ ਰੁਪਈਏ ਤੋਂ ਸ਼ੁਰੂ ਹੋ ਜਾਂਦੇ ਆ। ਅਤੇ ਜਿਹੜਾ ਆਪਣੇ ਲੱਗਾ ਵਾ ਇਹਦਾ ਰੇਟ ਸੱਤਰ ਅਤੇ ਅੱਸੀ ਰੁਪਈਏ ਆ, ਆਪਾਂ ਨੂੰ ਪਝੱਤਰ ਰੁਪਈਏ ਲਾਇਆ ਸੀਗਾ ਬੰਦੇ ਨੇ। ਇੱਕ ਦੁਕਾਨ ਵਾਲੇ ਤੋਂ ਹੋਰ ਪਤਾ ਕੀਤਾ ਸੀ, ਉਹ ਸੱਤਰ ਲਾਉਂਦਾ ਸੀਗਾ, ਅਤੇ ਜਿਹੜੇ ਤੋਂ ਆਪਾਂ ਲਿਆ ਲਾਇਆ ਉਹਨੇ ਪਝੱਤਰ ਆ। ਅਤੇ ਜਿਹੜਾ ਸੱਤਰ ਰੁਪਈਏ ਲਾਉਂਦਾ ਸੀ ਉਹਦੇ ਕੋਲੇ ਮੋਟਰ ਆ ਜਿਹੜੀ ਉਹ ਨਹੀਂ ਵਧੀਆ ਮਿਲਦੀ ਸੀ ਆਪਾਂ ਨੂੰ, ਕਿਉਂਕਿ ਮੇਨ ਤਾਂ ਮੋਟਰ ਹੀ ਆ ਆਪਾਂ ਨੂੰ। ਜੇ ਮਾੜੀ ਮੋਟਰ ਲਾਉਂਦੇ ਆ, ਇੱਕ ਤਾਂ ਪ੍ਰੈਸ਼ਰ ਨਹੀਂ ਬਣਾਉਂਦੀ, ਜਿਵੇਂ ਹੁਣ ਤੁਹਾਨੂੰ ਪਤਾ ਲੱਗਦਾ ਹੋਊਗਾ ਫੁਹਾਰੇ ਚੱਲਦੇ ਆ, ਭਾਫ ਜਿਹੀ ਉੱਡਦੀ ਦਿਖਦੀ ਹੋਊਗੀ ਤੁਹਾਨੂੰ। ਅਤੇ ਜੇ ਮਾੜੀ ਮੋਟਰ ਲਾਉਂਦੇ, ਇੱਕ ਤਾਂ ਪ੍ਰੈਸ਼ਰ ਨਹੀਂ ਬਣਾਉਂਦੀ ਉਹ, ਦੂਜੀ ਗੱਲ ਗਰਮ ਬਹੁਤ ਛੇਤੀ ਹੁੰਦੀ ਆ।
ਅਤੇ ਜਿਹੜੀ ਪੈਪ ਆ ਵੀਰੇ, ਸਭ ਤੋਂ ਸਸਤੀ ਇਹਦੇ ਵਿੱਚ ਪੈਪ ਆਉਂਦੀ ਆ, ਤਿੰਨ ਰੁਪਈਏ ਫੁੱਟ ਆ ਇਹ ਪੈਪ। ਜਿਹੜੀ ਫਿਲਟਰਾਂ 'ਤੇ ਲੱਗੀ ਹੁੰਦੀ ਉਹ ਵਾਲੀ ਪੈਪ ਆ, ਤਿੰਨ ਰੁਪਈਏ ਫੁੱਟ ਆ ਇਹਦਾ ਰੇਟ। ਇਹ ਆਪਾਂ ਸੌ ਫੁੱਟ ਲਈ ਸੀਗੀ, ਤਿੰਨ ਸੌ ਦੀ ਬਣੀ ਆ। ਅਤੇ ਉੱਤੇ ਜਿਹੜੇ ਟੀ ਪੁਆਇੰਟ ਲੱਗੇ ਆ ਫੁਹਾਰਿਆਂ ਦੇ ਉੱਪਰ, ਦਿਖਾਉਣਾ ਤੁਹਾਨੂੰ ਮੈਂ। ਇਹ ਜਿਹੜੇ ਵੀਰੇ ਟੀ ਪੁਆਇੰਟ ਲੱਗੇ ਆ, ਇਹ ਦਸਾਂ ਕੁ ਰੁਪਈਆਂ ਦਾ ਇੱਕ ਆਉਂਦਾ ਵਾ। ਅਤੇ ਸਤਾਰਾਂ ਅਠਾਰਾਂ ਆਪਾਂ ਟੀ ਪੁਆਇੰਟ ਲੈ ਕੇ ਆਉਂਦੇ ਸੀਗੇ। ਅਤੇ ਜਿਹੜਾ ਐਂਡ 'ਤੇ ਬੰਦ ਕਰਨ ਵਾਲਾ ਹੁੰਦਾ, ਉਹਦੀ ਆਪਾਂ ਨੂੰ ਲੋੜ ਨਹੀਂ ਪਈਗੀ, ਕਿਉਂਕਿ ਇੱਕ ਸਾਈਡ ਇੱਧਰ ਬੰਦ ਹੁੰਦਾ ਵਾ ਅਤੇ ਇੱਕ ਇੱਧਰ ਸਿਰੇ 'ਤੇ ਹੁੰਦਾ ਵਾ। ਇੱਧਰ ਦੋਨੇ ਪਾਸੇ ਆਪਾਂ ਆਹ ਜਿਹੜੇ ਐਲ ਟੈਪ ਵਾਲੇ ਆਉਂਦੇ ਆ ਨਾ, ਇਹ ਐਂਡ ਜੇ ਐਲ ਟੈਪ ਵਾਲੇ ਐਂਡ ਲਾ ਕੇ ਬੰਦ ਕਰਤਾ ਸੀਗਾ। ਅਤੇ ਜੇ ਕਿਸੇ ਨੇ ਐਂਡ 'ਤੇ ਊਂ ਬੰਦ ਕਰਨਾ, ਕੋਕੇ ਜਿਹੇ ਮਿਲ ਜਾਂਦੇ ਵਿੱਚ ਲਾਉਣ ਵਾਲੇ ਇਹਦੇ ਪਲਾਸਟਿਕ ਦੇ, ਉਹ ਵੀ ਲਿਆ ਕੇ ਬੰਦ ਕਰ ਸਕਦੇ ਹਾਂ ਆਪਾਂ। ਉਹ ਚਾਰ ਕੁ ਲਿਆਂਦੇ ਸੀਗੇ, ਉਹ ਤਾਂ ਆਪਣੇ ਬਚੇ ਹੀ ਪਏ ਆ। ਅਤੇ ਨਾਲ ਇਹਦੇ ਇੱਕ ਜ਼ਰੂਰੀ ਪੁਆਇੰਟ ਵੀਰੇ ਫਿਲਟਰ ਦਾ, ਫਿਲਟਰ ਦਾ ਬਹੁਤ ਵੱਡਾ ਰੋਲ ਆ। ਫਿਲਟਰ ਲਾਉਣਾ ਜ਼ਰੂਰੀ ਆ, ਕਿਉਂਕਿ ਕੋਈ ਵਿੱਚ ਪਾਣੀ ਦੇ ਵਿੱਚ ਕੋਈ ਵੀ ਚੀਜ਼ ਆਉਂਦੀ ਆ ਮਾੜੀ ਮੋਟੀ, ਉਹ ਮੋਟਰ ਦੇ ਵਿੱਚ ਦੀ ਆ ਕੇ ਫੁਹਾਰਿਆਂ ਦੇ ਅੱਗੇ ਲੱਗ ਜਾਂਦੀ, ਫੁਹਾਰੇ ਬੰਦ ਹੋ ਜਾਂਦੇ ਆ। ਇਹ ਦੋ ਸੌ ਰੁਪਈਏ ਦਾ ਵੀਰੇ ਫਿਲਟਰ, ਦੋ ਸੌ ਰੁਪਈਏ ਦੇ ਵਾਲਾ ਫਿਲਟਰ ਆ। ਅਤੇ ਜਿਹੜੀ ਆਪਣੀ ਸਪਲਾਈ ਆ, ਉਹ ਇੱਧਰੋਂ ਸਿੱਧੀ ਤਾਂ ਟੈਂਕੀ ਦੇ ਵਿੱਚੋਂ ਆਉਂਦੀ ਆ, ਅਤੇ ਇੱਥੋਂ ਸਿੱਧੇ ਟੈਂਕੀ ਦੇ ਵਿੱਚੋਂ ਵੀਰੇ ਆਹ ਲੱਗੀ ਹੋਈ ਹੈ ਇਹਦੇ 'ਤੇ ਟੂਟੀ ਜੀ, ਇਹਨੂੰ ਜੇ ਪਰਾਂ ਨੂੰ ਮੋੜਦੇ ਆ ਬੰਦ ਹੋ ਜਾਣੀ ਆ। ਇੱਧਰ ਹੁਣ ਇਹ ਚੱਲੀ ਜਾਂਦੀ ਆ। ਜੇ ਬਿਨਾਂ ਮੋਟਰ ਤੋਂ ਵੀ ਲਾਈਟ ਤੋਂ ਆਪਾਂ ਚਲਾਉਂਦੇ ਆ, ਫੁਹਾਰੇ ਸਪਰੇਅ ਕਰਦੇ ਆ ਵੀਰੇ, ਪਰ ਭਾਫ ਨਹੀਂ ਬਣਦੀ ਗੀ, ਸਿੱਧਾ ਪਾਣੀ ਡਿੱਗਦਾ ਥੱਲੇ। ਸਿੱਧਾ ਐ ਨਹੀਂ ਕਿ ਤੌਂਕੇ ਤੌਂਕੇ ਡਿੱਗਣਗੇ ਪ੍ਰੈਸ਼ਰ ਨਾਲ ਹੀ, ਪਰ ਜਿਹੜੀ ਆ ਭਾਫ ਬਣਦੀ ਆ ਤੁਹਾਨੂੰ ਜੋ ਇਹ ਲੱਗਦਾ ਮੋਟਰ ਦਾ ਜ਼ੋਰ, ਮੋਟਰ ਦੇ ਜ਼ੋਰ ਦੇ ਨਾਲ ਭਾਫ ਉੱਡਦੀ ਆ। ਅਤੇ ਜਦੋਂ ਆਪਾਂ ਸਿੱਧਾ ਚਲਾਉਂਦੇ ਆ, ਉਹ ਫਿਰ ਜਿਵੇਂ ਬਾਰਿਸ਼ ਦਾ ਪਾਣੀ ਪੈਂਦਾ ਹੁੰਦਾ ਗਾ ਫੈਲ ਕੇ, ਉਸ ਤਰ੍ਹਾਂ ਦਾ ਪਾਣੀ ਆਉਂਦਾ ਇਹਦੇ ਵਿੱਚੋਂ। ਬਾਕੀ ਫਾਇਦਾ ਤੁਹਾਨੂੰ ਇੱਥੋਂ ਇਹਨਾਂ ਦੀ ਜਿਹੜਾ ਜੁਗਾਲੀ ਕਰਨ ਦਾ ਤਰੀਕਾ ਵਾ, ਇੱਥੋਂ ਤੁਹਾਨੂੰ ਮਹਿਸੂਸ ਹੁੰਦਾ ਹੋਊਗਾ। ਦੋ ਵੱਜ ਗਏ ਆ ਦੁਪਹਿਰ ਦੇ ਵੀਰੇ, ਇਸ ਟਾਈਮ ਸਭ ਤੋਂ ਵੱਧ ਗਰਮੀ ਹੁੰਦੀ ਹੈ ਇੱਕ ਦੋ ਵਜੇ, ਸਲੇਟਾਂ ਸਲੂਟਾਂ ਫੁੱਲ ਤਪ ਜਾਂਦੀਆਂ ਇਸ ਟਾਈਮ, ਹਵਾ ਜਿਹੜੀ ਗਰਮ ਹੋ ਜਾਂਦੀ ਆ। ਅਤੇ ਇਹਨਾਂ ਦੇ ਜਿਹੜਾ ਸਾਹ ਲੈਣ ਦੀ ਗਤੀ ਆ ਬਿਲਕੁਲ ਨੋਰਮਲ ਆ। ਅੱਜ ਤੋਂ ਤਕਰੀਬਨ ਚਾਰ ਪੰਜ ਦਿਨ ਪਹਿਲਾਂ ਜਦੋਂ ਫੁਹਾਰੇ ਨਹੀਂ ਨਾ ਲੱਗੇ ਸੀਗੇ, ਉਦੋਂ ਵੀਰੇ ਫੜਕ ਫੜਕ ਵੱਜਦੀਆਂ ਸੀਗੀਆਂ ਅਤੇ ਰੋਜ਼ ਦਾ ਰੋਜ਼ ਦੁੱਧ ਉੱਡਦਾ ਸੀਗਾ। ਜਿਹੜੇ ਆਪਾਂ ਫੁਹਾਰੇ ਲਾਏ ਸੀਗੇ ਇਹ ਸ਼ਾਇਦ ਉੱਨੀ ਤਰੀਕ ਨੂੰ ਸ਼ਾਮ ਨੂੰ, ਅਤੇ ਵੀਹ ਤਰੀਕ ਆ, ਵੀਹ ਤਰੀਕ ਦੀ ਸ਼ਾਮ ਨੂੰ ਵੀਰੇ ਦੁੱਧ ਦਾ ਫਰਕ ਪਾਤਾ ਸੀ। ਦੁਬਾਰਾ ਮੱਝਾਂ ਜਿਹੜੀਆਂ ਦੁੱਧ ਇਹਨਾਂ ਨੇ ਅੱਪ ਕਰਨਾ ਸਟਾਰਟ ਕਰਤਾ ਸੀਗਾ, ਕਿਉਂਕਿ ਪਸ਼ੂ ਦੁੱਧ ਤੋਂ ਐਟੋਮੈਟਿਕ ਹੀ ਡਾਊਨ ਵੱਜਣੇ ਆ ਵੀਰੇ, ਜਦੋਂ ਖੁੱਲ੍ਹ ਕੇ ਜੁਗਾਲੀ ਨਹੀਂ ਕਰਨੀ ਗੀ, ਪਸ਼ੂ ਨੇ ਸਟਰੈਸ ਲਈ ਜਾਣਾ।
ਜਿੰਨੀ ਪਸ਼ੂ ਜੁਗਾਲੀ ਘੱਟ ਕਰੂਗਾ, ਜਿੰਨਾ ਵੱਧ ਹੌਂਕੂਗਾ, ਸਟ੍ਰੈਸ ਵੱਧ ਲਊਗਾ, ਉਨਾ ਹੀ ਦੁੱਧ ਘਟਣਾ, ਉਨੀ ਫੈਟ ਡਿੱਗਣੀ ਆਪਣੀ। ਜਦੋਂ ਦੇ ਫੁਹਾਰੇ ਲੱਗੇ ਆ ਪਸ਼ੂਆਂ ਦੇ, ਜਿਹੜੇ ਜੁਗਾਲੀ ਕਰਨ ਦਾ ਢੰਗ ਆ ਬਹੁਤ ਵਧੀਆ, ਨੋਰਮਲ ਖੁਸ਼ ਹੋ ਕੇ ਜੁਗਾਲੀ ਕਰਦੇ ਆ ਉਦੋਂ ਦੇ ਇਹ। ਤੇ ਆਪਣਾ ਵੀਰੇ ਕੋਈ ਟਾਈਮਰ ਨਹੀਂ ਲੱਗਾ ਗਾ ਇਹਦੇ ਉੱਤੇ, ਫੁਹਾਰਿਆਂ ਦੇ ਉੱਤੇ। ਟਾਈਮਰ ਨਾ ਲਾਉਣ ਦਾ ਕਾਰਨ ਆ ਜਿਹੜਾ ਆਪਣੀ ਸਪਲਾਈ ਆ ਡਾਇਰੈਕਟ ਆਉਂਦੀ ਆ ਟੈਂਕੀ ਦੇ ਵਿੱਚੋਂ। ਜਦੋਂ ਟੈਂਕੀ ਦੇ ਵਿੱਚੋਂ ਡਾਇਰੈਕਟ ਸਪਲਾਈ ਆਉਂਦੀ ਆ ਤੇ ਫਿਰ ਟਾਈਮਰ ਲਾਉਂਦੇ ਉਹਦਾ ਕੋਈ ਫਾਇਦਾ ਨਹੀਂ ਗਾ। ਟਾਈਮਰ ਇਕੱਲੀ ਮੋਟਰ ਤਾਂ ਬੰਦ ਕਰ ਸਕਦਾ, ਪਰ ਜਿਹੜੀ ਡਾਇਰੈਕਟ ਸਪਲਾਈ ਆਉਂਦੀ ਆ ਪਾਣੀ ਦੀ, ਉਹ ਨਹੀਂ ਰੋਕ ਸਕਦਾ ਗਾ। ਟਾਈਮਰ ਦਾ ਕੰਮ ਇਕੱਲਾ ਸਿਰਫ ਫਿਰ ਇਹ ਰਹਿ ਜਾਊਗਾ ਵੀ ਮੋਟਰ ਨੂੰ ਸਾਹ ਦਵਾਉਣਾ। ਟਾਈਮਰ ਸਿਰਫ ਤੇ ਸਿਰਫ ਉੱਥੇ ਕਾਮਯਾਬ ਆ ਜਿਵੇਂ ਆਪਣਾ ਇੱਧਰ ਮੋਟਰ ਲੱਗੀ ਹੋਈ ਆ ਤੇ ਸਾਹਮਣੇ ਜਿਹੜੀ ਆਪਣੀ ਸਪਲਾਈ ਆ, ਜੇ ਆਪਾਂ ਟੈਂਕੀ ਦੀ ਜਗ੍ਹਾ 'ਤੇ ਜਿਵੇਂ ਥੱਲੇ ਖੇਲ ਆ ਆਪਣੀ, ਜਾਂ ਇੱਥੇ ਕੋਈ ਆਪਾਂ ਡਰੰਮ ਰੱਖ ਲੈਂਦੇ ਵੀ ਆਹ ਵਾਲੀ ਪੈਪ ਆ, ਇਹਦੇ 'ਚ ਪ੍ਰੈਸ਼ਰ ਨਾਲ ਨਹੀਂ ਪਾਣੀ ਆਉਣਾ ਚਾਹੀਦਾ ਗਾ। ਇਹ ਵਾਲੀ ਪੈਪ ਕਿਸੇ ਪਾਣੀ ਵਾਲੀ ਚੀਜ਼ 'ਚ ਡੁੱਬੀ ਹੋਣੀ ਚਾਹੀਦੀ ਹੈ, ਜਿਵੇਂ ਖੇਲ 'ਚ ਜਾਂ ਇੱਧਰ ਬਾਲਟੀ ਪਈ ਆ, ਇਸ ਤਰ੍ਹਾਂ ਦੀ ਚੀਜ਼ 'ਚ ਡੁੱਬੀ ਹੋਵੇ ਵੀ ਮੋਟਰ ਐਟੋਮੈਟਿਕ ਪਾਣੀ ਖਿੱਚਦੀ ਆ। ਉਹਨਾਂ ਜਗ੍ਹਾ 'ਤੇ ਟਾਈਮਰ ਕਾਮਯਾਬ ਆ। ਬਾਕੀ ਇਹ ਤਾਂ ਵੈਸੇ ਵੀ ਫੁਹਾਰੇ ਬਾਹਲਾ ਚਿੱਕੜ ਨਹੀਂ ਕਰਦੇ, ਪਾਣੀ ਮਾੜਾ ਮੋਟਾ ਪਾਣੀ ਲੱਗਦਾ ਇਹਨਾਂ ਨਾਲ। ਬਾਕੀ ਜਿਹੜੇ ਭਰਾ ਕਹਿੰਦੇ ਰਹਿੰਦੇ ਮੱਝਾਂ ਦੁੱਧ ਡਿੱਗਦੀਆਂ, ਫੈਟ ਘਟਦੀ ਆ, ਇਹਨਾਂ ਦਿਨਾਂ 'ਚ ਦੁੱਧ ਘਟਣ ਦਾ ਕਾਰਨ ਵੀਰੇ ਇੱਕ ਤਾਂ ਹਰਾ ਪੱਠਾ ਖਤਮ ਹੋ ਜਾਂਦਾ, ਨਵੀਂ ਤੂੜੀ ਚੱਲ ਪੈਂਦੀ ਆ। ਨਵੀਂ ਤੂੜੀ ਦੀ ਵੀ ਥੋੜ੍ਹੀ ਜਿਹੀ ਪਚਦੀ ਔਖੀ ਆ ਪਸ਼ੂ ਦੇ, ਪਾਣੀ ਬਹੁਤ ਖਿੱਚਦੀ ਆ। ਦੂਜੀ ਗੱਲ ਗਰਮੀ ਬਹੁਤ ਪੈਂਦੀ ਆ। ਦੋ ਚੀਜ਼ਾਂ ਦੁੱਧ ਅਤੇ ਫੈਟ ਘਟਣ ਦਾ ਕਾਰਨ ਆ। ਬਾਕੀ ਅਬੋਰਸ਼ਨ ਬਹੁਤ ਹੁੰਦਾ ਜਦੋਂ ਪਸ਼ੂ ਸਟ੍ਰੈਸ ਲੈਂਦਾ, ਸਾਹ ਬਹੁਤ ਤੇਜ਼ ਹੋ ਜਾਂਦਾ। ਅਤੇ ਉਹਦੇ ਲਈ ਤੁਸੀਂ ਵੀ ਆਪਣੇ ਫਾਰਮਾਂ ਦੇ ਉੱਤੇ ਇਸ ਤਰ੍ਹਾਂ ਦੇ ਫੁਹਾਰੇ ਲਾ ਸਕਦੇ ਆ। ਜੇ ਤੁਸੀਂ ਅੱਜ ਸ਼ਾਮ ਨੂੰ ਫੁਹਾਰੇ ਲਾਉਂਦੇ ਤਾਂ ਤੁਹਾਨੂੰ ਅਗਲੇ ਦਿਨ ਹੀ ਵੀਰੇ ਪਸ਼ੂਆਂ ਨੇ ਦੱਸ ਦੇਣਾ। ਤੁਸੀਂ ਇਹ ਮੰਨੋ ਯਾਰ, ਦੋ ਚਾਰ ਦਿਨਾਂ ਦੇ ਵਿੱਚ ਫੁਹਾਰਿਆਂ ਦਾ ਜਿਹੜਾ ਮੁੱਲ ਆ ਤੁਹਾਡਾ ਪਸ਼ੂਆਂ ਨੇ ਪੂਰਾ ਕਰ ਦੇਣਾ ਦੁੱਧ ਦੇ ਵਿੱਚ। ਬਾਈ ਲਾਹੌਰੀਏ ਦਾ ਮੈਸੇਜ ਆਇਆ, ਕਹਿੰਦਾ ਕੀ ਹਾਲ ਆ ਵੀਰੇ? ਵਧੀਆ ਬਾਈ, ਆਪਣੇ ਸੁਣਾਓ। ਬਾਕੀ ਪਸ਼ੂ ਯਾਰ ਔਖਾ ਜਦੋਂ ਪਤਾ ਆਪਾਂ ਨੂੰ ਹਨਾ, ਸਾਹ ਤੇਜ਼ ਲਈ ਜਾਂਦਾ ਜਾਂ ਹੌਂਕੀ ਜਾਂਦੇ ਆ, ਦੇਖਿਆ ਕਿਸੇ ਤੋਂ ਵੀ ਨਹੀਂ ਜਾਂਦਾ ਗਾ। ਕਈ ਵਾਰੀ ਮਜਬੂਰੀ ਬਣ ਜਾਂਦੀ ਹੈ ਕਿਸੇ ਦੀ, ਹੈ ਨਾ। ਕਈਆਂ ਨੂੰ ਤਾਂ ਚਲੋ ਇੱਕ ਕਾਰਨ ਤਾਂ ਇਹਦੇ 'ਚ ਇਹ ਆ ਜਾਂਦਾ, ਕਈ ਵਾਰੀ ਆਪਾਂ ਚੀਜ਼ ਲਵਾਉਣ ਤੋਂ ਪਹਿਲਾਂ ਪਤਾ ਹੀ ਨਹੀਂ ਹੁੰਦਾ ਨਾ ਕਿੰਨੇ ਕੁ ਦੀ ਆ ਇਹ। ਬੰਦਾ ਪੈਸਿਆਂ ਵੱਲੋਂ ਹੀ ਡਰੀ ਜਾਂਦਾ, ਕਈਆਂ ਨੂੰ ਐਂ ਹੁੰਦਾ ਵੀ ਸਿਸਟਮ ਮਹਿੰਗਾ ਨਾ ਬਾਹਲਾ ਹੋਵੇ, ਅਤੇ ਕਈਆਂ ਦੀ ਵਿਚਾਰਿਆਂ ਦੀ ਆਰਥਿਕ ਸਥਿਤੀ ਥੋੜ੍ਹੀ ਜਿਹੀ ਡਾਊਨ ਹੁੰਦੀ ਆ, ਇਸ ਪੱਖ ਤੋਂ ਅਗਲਾ ਝਿਜਕ ਜਾਂਦਾ, ਕਿਉਂਕਿ ਮਹਿੰਗਾਈ ਬਹੁਤ ਆ ਵੀਰੇ, ਹਰੇਕ ਦਾ ਸਰਕਲ ਇੱਕੋ ਜਿਹਾ ਨਹੀਂ ਹੁੰਦਾ ਗਾ। ਪਰ ਜਿੰਨੇ ਘਰ ਆਪਣੇ ਪਸ਼ੂਆਂ ਦੇ ਉੱਤੇ ਗੁਜ਼ਾਰਾ ਕਰਦੇ ਆ, ਉਹ ਇੱਕ ਵਾਰੀ ਫੁਹਾਰੇ ਜ਼ਰੂਰ ਲਾਓ। ਤੁਹਾਡਾ ਵੀਰੇ ਦੋ ਚਾਰ ਦਿਨਾਂ ਦੇ ਵਿੱਚ ਪਸ਼ੂਆਂ ਨੇ ਜਿਹੜਾ ਫੁਹਾਰਿਆਂ ਦਾ ਖਰਚਾ ਵਾ ਪੂਰਾ ਕਰ ਦੇਣਾ ਵਾ, ਕਿਉਂਕਿ ਰੋਜ਼ ਦੀ ਰੋਜ਼ ਪਸ਼ੂ ਦੁੱਧ ਟੁੱਟਦਾ ਗਾ, ਗਰਮੀ ਇੰਨੀ ਕੁ। ਅਤੇ ਆਪਣੇ ਜਿੱਦਣ ਦੇ ਫੁਹਾਰੇ ਲਾਏ, ਦੋ ਅਗਲੇ ਦਿਨ ਤੋਂ ਇਹਨਾਂ ਨੇ ਆਪਣਾ ਦੁੱਧ ਦੀ ਰਿਕਵਰੀ ਕਰਨੀ ਸ਼ੁਰੂ ਕਰਤੀ ਸੀਗੀ। ਬਾਕੀ ਧੰਨਵਾਦ ਸਾਰੇ ਭਰਾਵਾਂ ਦਾ ਜਿੰਨੇ ਕੁ ਵੀਰ ਆਪਣੇ ਲਾਈਵ ਦੇ ਨਾਲ ਜੁੜੇ ਆ। ਫੇਰ ਕਿਸੇ ਦਿਨ ਵੀਰੇ ਲਾਈਵ ਹੋਵਾਂਗੇ, ਕਰਾਂਗੇ ਗੱਲਾਂ ਬਾਤਾਂ ਅਗਲੇ ਲਾਈਵ ਦੇ ਵਿੱਚ। ਧੰਨਵਾਦ।